ਮੈਂ ਗੱਲ ਕਰ ਰਿਹਾ ਸੀ, ਮੈਂ ਕਿਹਾ ਜਿੱਥੇ ਤਾਂ ਸੰਭਾਲਣਾ ਚਾਹੀਦਾ ਹੁੰਦਾ ਉੱਥੇ ਤਾਂ ਸੰਭਾਲਿਆ ਨਹੀਂ ਜਾ ਰਿਹਾ ਹੁੰਦਾ ਅਤੇ ਦੂਜੇ ਪਾਸੇ ਖੁੱਲ੍ਹਾ ਹੀ ਹੋ ਜਾਂਦਾ ਕੰਮ।
ਹਾਂਜੀ ਜੀ।
ਉਹ ਖਬਰ ਆਈ ਕਿ ਮਾਨ ਦੇ ਨਾਨਕਿਆਂ ਦਾ ਹੀ ਕਹਿੰਦੇ ਵੀ ਚੋਰੀ ਚੂਰੀ ਹੋ ਗਈ, ਚੋਰੀ ਵੀ ਕਾਫੀ ਵੱਡੀ ਹੋ ਗਈ। ਅਤੇ ਹੁਣ ਕੀ ਸਵਾਲ ਕਰੀਏ, ਪੁਲਿਸ ਪ੍ਰਸ਼ਾਸਨ 'ਤੇ ਕਰੀਏ, ਮਾਹੌਲ 'ਤੇ ਕਰੀਏ, ਕਾਹਦੇ 'ਤੇ ਕਰੀਏ, ਦੱਸੋ?
ਨਹੀਂ, ਫਿਰ ਤੁਹਾਨੂੰ ਖੁਸ਼ ਹੋਣਾ ਚਾਹੀਦਾ ਕਿ ਵਾਲੀਆਂ ਕੱਲੀਆਂ ਜਾਂ ਟੂਮ ਟੱਲਾ ਬਈ ਚੋਰੀ ਜਿਹੜੀ ਆ ਉਹ ਆਮ ਘਰਾਂ 'ਚ ਨਹੀਂ ਹੋ ਰਹੀ, ਵੱਡੇ ਵੱਡੇ ਘਰਾਂ 'ਚ ਵੀ ਹੋ ਰਹੀ ਆ।
ਜੀ। ਹੂੰ, ਵੱਡੇ ਵੱਡੇ ਘਰਾਂ 'ਚ ਵੀ ਹੋਣ ਲੱਗ ਗਈ ਇਹ ਤਾਂ। ਹੂੰ।
ਤਾਂ ਗੱਲ ਇਹ ਆ ਕਿ ਹਾਂ ਖੁਸ਼ ਵੀ ਹੋ ਸਕਦੇ ਹੋ ਤੁਸੀਂ।
ਇਹ ਖੁਸ਼ ਵੀ ਹੋ ਲਓ ਭਾਵੇਂ, ਦੂਜੇ ਪਾਸੇ ਨਿਰਾਸ਼ ਵੀ ਹੋ ਲਓ ਭਾਈ ਵੀ ਤੁਸੀਂ ਆਪਦੀ ਸੇਫਟੀ 'ਤੇ ਬਿਲਕੁਲ ਡਰ ਜਾਓ।
ਹਾਂ, ਫਿਰ ਜੇ ਨਿਰਾਸ਼ ਹੋਣਾ ਤਾਂ ਹੁਣ ਨਿਰਾਸ਼ ਵੀ ਹੋ ਸਕਦੇ ਹੋ ਤੁਸੀਂ।
ਜੀ।
ਨਿਰਾਸ਼ ਹੋਣਾ ਤੇ ਨਿਰਾਸ਼ਤਾ ਵਾਲੀ ਤੇ ਗੱਲ ਹੈਗੀ ਆ ਕਿ ਇਹਨਾਂ ਦੇ ਨਾਨਕੇ ਘਰ ਹੀ ਚੋਰੀ ਹੋ ਗਈ ਆ।
ਹੂੰ। ਜੀ। ਹੂੰ।
ਹੁਣ ਦੇਖੋ, ਨਾਨਕੇ ਘਰ ਤੇ ਉੱਥੇ ਕੋਈ ਬੀ ਐਸ ਐਫ ਨਹੀਂ ਨਾ ਬੈਠੀ, ਉਹ ਤੇ ਆਮ ਘਰਾਂ ਵਰਗਾ ਘਰ ਆ।
ਜੀ। ਬਿਲਕੁਲ।
ਤੇ ਉਹ ਦੱਸਦੇ ਆ ਕਿ ਕਾਫੀ ਹੁੰਜਾ ਮਾਰ ਕੇ ਲੈ ਕੇ ਤਕਰੀਬਨ ਸਤਾਰਾਂ ਅਠਾਰਾਂ ਤੋਲੇ ਤੇ ਸੋਨਾ, ਕੁਝ ਨਗਦੀ ਵੀ ਲੈ ਗਏ ਨੇ।
ਹਾਂਜੀ ਹਾਂਜੀ, ਦੱਸ ਰਿਹਾ। ਹੂੰ ਹੂੰ, ਲੱਖ ਡੇਢ ਲੱਖ ਰੁਪਇਆ ਕਹਿ ਰਹੇ ਨੇ।
ਜਗਤਪੁਰਾ ਪਿੰਡ ਆ ਇਹਨਾਂ ਦੇ ਨਾਨਕਿਆਂ ਦਾ, ਸੁਨਾਮ ਲਾਗੇ।
ਜੀ। ਹੂੰ।
ਹੁਣ ਅੱਛਾ, ਇਹ ਤੋਂ ਪਹਿਲਾਂ ਤੁਸੀਂ ਉਹ ਦੇਖਿਆ ਹੋਣਾ ਨਾ ਕਿ ਆ ਜਿਹੜਾ ਹੈਗਾ ਉਹ ਆ ਅਬੋਹਰ, ਅਬੋਹਰ ਦੇ ਵਿੱਚ ਕੇਜਰੀਵਾਲ ਦੀ ਭੂਆ ਰਹਿੰਦੀ ਜੇ, ਉਹਨਾਂ ਦੇ ਘਰੇ ਵੀ ਚੋਰੀ ਆਂਦੇ ਹੋ ਗਈ ਸੀਗੀ।
ਜੀ। ਹਾਂ, ਉੱਥੇ ਵੀ ਚੋਰੀ ਹੋਈ ਸੀ ਕਹਿੰਦੇ, ਹਾਂ।
ਆ ਪਿੱਛੇ ਜੋ ਉਹ ਇਹਨਾਂ ਦਾ ਜਿਹੜਾ ਕਜ਼ਨ ਬ੍ਰਦਰ ਆ, ਉਹ ਜਾਣਕਾਰੀ ਦੇ ਰਿਹਾ ਸੀ ਇੱਕ ਚੋਰ ਫੜ ਵੀ ਲਿਆ।
ਜੀ। ਹੂੰ। ਚੋਰ ਤਾਂ ਇਹ ਵੀ ਭਾਵੇਂ ਫੜ ਲੈਣ ਹੁਣ ਕੈਮਰਿਆਂ ਨੂੰ ਵੇਖ ਵੇਖ ਕੇ, ਤੇ ਪਰ ਕਾਰਵਾਈ ਕਰ ਗਏ ਉਹ।
ਤਾਂ ਮਤਲਬ ਬਸ ਚੋਰਾਂ ਦਾ ਤੁਸੀਂ ਦੇਖੋ ਕਿ ਬਈ ਜਿਹਦਾ ਦਾਅ ਜਿੱਥੇ ਫੱਬ ਜਾਂਦਾ ਉਹ ਕਰ ਜਾਂਦਾ ਕੰਮ।
ਹੂੰ।
ਚੋਰੀ ਬਹੁਤ ਜ਼ਿਆਦਾ ਵਧੀ ਆ, ਬਹੁਤ ਜ਼ਿਆਦਾ ਚੋਰੀ ਵਧੀ।
ਜੀ ਜੀ।
ਇੱਕ ਬੀਬੀ ਵਿਚਾਰੀ ਦੱਸਦੇ ਆ ਕਿ ਤੀਆਂ ਤੋਂ ਤੁਰੀ ਆਉਂਦੀ ਸੀ ਤੇ ਉਹਨੂੰ ਲੁੱਟ ਕੇ ਲੈ ਗਏ ਨੇ।
ਹੂੰ।
ਦੱਸੋ, ਉਹ ਉਹਦੀਆਂ ਤੀਆਂ ਤੇ ਯਾਦਗਾਰ ਬਣ ਗਈਆਂ ਨੇ।
ਜੀ। ਜੀ।
ਹੁਣ ਕੀ ਕਰੇ ਬੰਦਾ? ਮੋਬਾਈਲ ਸੁੱਤੇ ਪਏ ਤਾਂ ਇੱਥੇ ਦੱਸਦੇ ਇੱਕ ਬੰਦੇ ਦਾ ਮੋਬਾਈਲ ਲੈ ਗਏ ਚੱਕ ਕੇ। ਉਹ ਇੱਕ ਚੰਦੇ ਚੰਦੇ ਵਾਲੇ ਬਣ ਕੇ ਆਏ, ਨਾਲੇ ਚੰਦਾ ਲੈ ਗਏ ਬੰਦੇ ਤੋਂ, ਨਾਲੇ ਕਹਿੰਦੇ ਦੋ ਮੋਬਾਈਲ ਉਹਦੇ ਘਰੋਂ ਉਹ ਵੀ ਸਾਫ਼ ਕਰ ਗਏ ਨੇ।
ਅੱਛਾ। ਤੇ ਉਹ ਫਿਰ ਉਹ ਚੰਦਾ ਹੀ ਸੀ ਉਹਨਾਂ ਦਾ, ਉਹ ਕਹਿੰਦੇ ਸਾਡਾ ਚੰਦਾ ਵੱਡਾ ਥੋੜ੍ਹਾ ਜਿਹਾ।
ਸੋ ਕਰੀਏ ਕੀ, ਬੁਰੀ ਹਾਲਤ ਹੋਈ ਪਈ ਆ, ਬੁਰੀ ਹਾਲਤ।
ਜੀ।
ਲਾਅ ਐਂਡ ਆਰਡਰ ਦੇ ਮੁੱਦੇ ਤੇ ਤਾਂ ਮਾਨ ਸਾਹਿਬ ਦੇਖੋ ਨਿਤਿਨ ਗਡਕਰੀ ਨੇ ਖੱਤ ਲਿਖ ਦਿੱਤਾ, ਉਹ ਵੀ ਕਿੱਡੀ ਸਾਡੇ ਵਾਸਤੇ ਕਹਿ ਲਓ ਕਿ ਫਜ਼ੀਹਤ ਬਣ ਗਈ ਆ ਕਿ ਭਾਈ ਤੁਹਾਡੇ ਕੋਲੋਂ ਕੰਮ ਸਾਂਭੀਦਾ ਹੀ ਨਹੀਂ ਹੈ।
ਹੂੰ। ਜੀ। ਹੂੰ।
ਸੋ ਇਹ ਚੋਰੀ ਕਿਤੇ ਵੀ ਹੋ ਸਕਦੀ ਆ ਸੁਖਮ ਸਾਹਿਬ, ਕੱਲੀ ਕੱਲੀ ਗਲੀ 'ਚ ਹੁਣ ਪੁਲਿਸ ਦੀ ਟੋਲੀ ਨਹੀਂ ਖਿਲਾਰੀ ਜਾ ਸਕਦੀ, ਆਪਾਂ ਨੂੰ ਵੀ ਪਤਾ ਆ।
ਜੀ ਜੀ, ਬਿਲਕੁਲ ਬਿਲਕੁਲ।
ਪਰ ਚੋਰਾਂ ਦੇ ਹੌਸਲੇ ਕਿਸ ਤਰ੍ਹਾਂ ਦੇ ਆ ਇਹ ਤੁਸੀਂ ਵੇਖ ਸਕਦੇ।
ਹੂੰ।
ਤਾਂ ਜੇ ਉਹ ਪੁਲਿਸ ਫੜਦੀ ਫੁੜਦੀ ਆ ਤੇ ਅਦਾਲਤਾਂ ਕਾ ਜ਼ਮਾਨਤ ਦੇ ਦਿੰਦੀਆਂ। ਜਿਹੜੇ ਇਸ ਤਰ੍ਹਾਂ ਦੇ ਬੰਦੇ ਹੁੰਦੇ ਨੇ ਸਰ, ਜਿਹੜੇ ਚੋਰੀਆਂ ਕਰਨ ਦੇ ਆਦੀ ਹੋ ਜਾਂਦੇ ਆ, ਜਾਂ ਅੱਜ ਕੱਲ੍ਹ ਜਿਸ ਤਰ੍ਹਾਂ ਖਾਸ ਤੌਰ ਤੇ ਜਿਹੜੇ ਨਸ਼ਾ ਕੰਜ਼ਿਊਮ ਕਰਦੇ ਨੇ ਉਹ ਜ਼ਿਆਦਾ ਚੋਰੀਆਂ ਕਰਦੇ ਆ, ਕਿਉਂਕਿ ਪਹਿਲਾਂ ਬੰਦਾ ਘਰ 'ਚ ਚੋਰੀਆਂ ਕਰਦਾ ਜ਼ਰੂਰ, ਜਦੋਂ ਘਰ ਵਾਲੇ ਨਿਗਾਹ ਰੱਖਦੇ ਜਾਂ ਘਰੇ ਕੋਈ ਵਾਰ ਬਚਦਾ ਹੀ ਕੁਛ ਨਹੀਂ ਹੈ ਤਾਂ ਫਿਰ ਉਹ ਬਾਹਰ ਕਰਨ ਲੱਗ ਜਾਂਦੇ ਆ।
ਜੀ। ਜੀ। ਹੂੰ। ਜੀ। ਬਿਲਕੁਲ ਬਿਲਕੁਲ।
ਜੀ
ਜੀ।
ਕੁਝ ਦੋਸਤ ਕਹਿ ਰਹੇ ਨੇ ਕਿ ਸੰਧੂ ਸਾਹਿਬ ਕਹਿ ਰਹੇ ਨੇ ਕਿ ਭਾਈ ਪਹਿਲਾਂ ਅਠਾਰਾਂ ਤੋਲੇ ਸੋਨੇ ਦਾ ਹਿਸਾਬ ਲਓ। ਮੈਂ ਵੀ ਸੋਚ ਰਿਹਾ ਸੀ ਵੀ ਹੁਣ ਪਹਿਲਾਂ ਜਿਵੇਂ ਜ਼ਮੀਨ ਵਾਲਾ ਮਾਮਲਾ ਪਿਆ ਸੀ ਮਾਨ ਸਾਹਿਬ ਵਾਲਾ, ਉਦੋਂ ਕਹਿੰਦੇ ਸੀ ਭਾਈ ਇਹ ਜ਼ਮੀਨ ਇੰਨੀ ਕਿੱਥੋਂ ਇਹਨਾਂ ਨੇ ਗਿਫਟ ਕਰਤੀ।
ਜੀ
ਹੁਣ ਇਹ ਮਸਲਾ ਪੈ ਜਾਣਾ ਵੀ ਇੰਨੇ ਤੋਲੇ ਸੋਨੇ ਦਾ ਪਹਿਲਾਂ ਹਿਸਾਬ ਲਓ ਇਹਨਾਂ ਤੋਂ।
ਜੀ ਨਹੀਂ, ਇਹ ਤਾਂ ਦੇਖੋ ਆਪਣੇ ਪੰਜਾਬ ਦੇ ਵਿੱਚ ਕਈ ਘਰ ਇਸ ਤਰ੍ਹਾਂ ਦੇ ਹੈਗੇ ਆ ਸੂਖਮ ਸਾਹਿਬ, ਜਿਨ੍ਹਾਂ ਦੇ ਘਰੇ ਕਿਲੋ ਕਿਲੋ, ਅੱਧਾ ਅੱਧਾ ਕਿਲੋ ਵੀ ਸੋਨਾ ਪਿਆ ਹੁੰਦਾ।
ਹੈ ਜੀ।
ਪੁਰਾਣੇ ਟਾਈਮਾਂ ਦੇ ਵਿੱਚ ਆਪਾਂ ਵੇਖਿਆ ਨਾ ਕਿ ਜਿਸ ਤਰ੍ਹਾਂ ਤੁਸੀਂ ਦੇਖੋਗੇ ਤੇ ਕਈ ਇਸ ਤਰ੍ਹਾਂ ਦੇ ਬਜ਼ੁਰਗ ਮਿਲ ਜਾਣਗੇ ਜਿਨ੍ਹਾਂ ਨੇ ਬਹੁਤ ਸੋਨਾ ਬਣਾਇਆ।
ਜੀ। ਹੂੰ।
ਤੇ ਸੋਨਾ ਕਿਉਂਕਿ ਉਦੋਂ ਲੋਕ ਇਨਵੈਸਟ ਇਹਨਾਂ ਚੀਜ਼ਾਂ 'ਚ ਹੀ ਕਰਦੇ ਸਨ ਨਾ, ਗੋਲਡ 'ਚ ਜ਼ਿਆਦਾ ਇਨਵੈਸਟ ਕਰਨਾ ਜਾਂ ਕਿੱਲਾ ਪੈਲੀ ਲੈ ਲਈ, ਦੋ ਕਿੱਲੇ ਲੈ ਲਈ, ਬੈ ਲੈ ਲਈ, ਮਤਲਬ ਕਿ ਇੱਕ ਪ੍ਰਾਪਰਟੀ 'ਚ ਤੇ ਇੱਕ ਗੋਲਡ 'ਚ ਇਨਵੈਸਟ ਕਰਦੇ ਸੀ।
ਜੀ ਜੀ। ਹੂੰ ਹੂੰ
ਅੱਜ ਸਾਡੇ ਕੋਲ ਹੋਰ ਇਨਵੈਸਟਮੈਂਟ ਦੇ ਰਸਤੇ ਖੁੱਲ੍ਹ ਗਏ, ਜਿਵੇਂ ਅਡਾਨੀ ਸਾਹਿਬ ਵਾਲਾ ਸ਼ੇਅਰ ਹੈ, ਹੁਣ ਤੁਸੀਂ ਉੱਧਰ ਵੀ ਜਾ ਸਕਦੇ ਹੋ ਕਿਉਂਕਿ ਗੋਲਡ ਮਹਿੰਗਾ ਹੋ ਗਿਆ।
ਹੂੰ ਸਹੀ ਗੱਲ, ਸਹੀ ਗੱਲ। ਜੀ।
ਪ੍ਰਾਪਰਟੀ ਕਹਿ ਲਓ ਕਿ ਲੋਅਰ ਮਿਡਲ ਕਲਾਸ ਜਾਂ ਬਿਲਕੁਲ ਪਛੜੇ ਲੋਕਾਂ ਲਈ ਤਾਂ ਪ੍ਰਾਪਰਟੀ ਹੁਣ ਵੱਸੋਂ ਹੀ ਬਾਹਰ ਹੋ ਗਈ, ਪ੍ਰਾਪਰਟੀ ਦੇ ਰੇਟ ਬਹੁਤ ਨੇ।
ਜੀ ਜੀ।
ਤਾਂ ਜਿਹੜੀ ਥੋੜੀ ਬਹੁਤੀ ਸੇਵਿੰਗ ਹੈ ਜੇ ਇਨਵੈਸਟ ਕਰਨੀ ਹੈ ਤਾਂ ਫਿਰ ਉਹ ਅਗਲਾ ਇੱਧਰ ਉੱਧਰ ਲਾ ਦਿੰਦਾ ਹੈ ਜੀ।
ਬਿਲਕੁਲ। ਹੂੰ ਬਿਲਕੁਲ।
ਠੀਕ ਹੈ ਨਾ ਸਰ?
ਰਜੀਵ ਜੀ ਕਹਿ ਰਹੇ ਨੇ ਕਿ ਲਾ ਐਂਡ ਆਰਡਰ ਦਾ ਤਾਂ ਬੇੜਾ ਗਰਕ ਹੋਇਆ ਪਿਆ ਆਪਣੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਵੀ, ਸਾਰੇ ਕਿਤੇ ਹੀ ਬੁਰੇ ਹਾਲ ਨੇ।
ਹਾਂਜੀ। ਨਹੀਂ, ਇਹ ਤਾਂ ਹੁਣ ਥੋੜਾ ਸੋਸ਼ਲੀ ਵੀ ਇੱਕ ਸਮੱਸਿਆ ਵਾਲਾ ਪੱਖ ਆ ਤੇ ਪ੍ਰਸ਼ਾਸਕੀ ਤੌਰ ਤੇ ਤਾਂ ਹਮੇਸ਼ਾ ਦੇਖੋ ਸਰਕਾਰ ਤਾਂ ਇਸ ਗੱਲ ਤੋਂ ਨਹੀਂ ਨਾ ਭੱਜ ਸਕਦੀ, ਲਾਅ ਐਂਡ ਆਰਡਰ ਉਹਦਾ ਵਿਸ਼ਾ ਹੈ ਤੇ ਉਹ ਉਸ ਮੁੱਦੇ ਤੇ ਜਵਾਬ ਦੇਤਾ ਰਹੇਗੀ ਰਹੇ।
ਜੀ। ਜੀ। ਤਾਂ ਹੈ ਹੀ ਹੈ, ਬਿਲਕੁਲ। ਹੂੰ ਹੂੰ ਜੀ। ਜੀ।